ਇਹਦੀ ਵੀਡੀਓ ਕਰ ਲਈ ਸੀ, ਤਾਜੀ ਸੂਈ ਗਿੱਲੀ ਝੋਟੀ ਆ ਤੇ ਸੋਚਿਆ ਵੀ ਤੁਹਾਨੂੰ ਦੋ ਦੋ ਧਾਰਾਂ ਚੈੱਕ ਕਰਾ ਦਈਏ। ਸੂਆ ਦੂਜਾ ਸੂਈ ਆ। ਮਾਰੀਂ ਵੀਰੇ ਕਾਕੇ ਦੋ ਦੋ ਧਾਰਾਂ। ਆਹ ਵੇਖੋ, ਚਵਾਈ ਤਾਂ ਬੜੀ ਸਾਫ ਸੁਥਰੀ ਕਾਕੇ, ਬਾਕੀ ਧਾਰ ਧੂਰ ਲੈਂਦੀ। ਦੂਜਾ ਸੂਆ, ਬੜੀ ਜਾਤ ਕੁਆਲਿਟੀ ਆ। ਵੇਖੋ ਕਿਆ ਬਾਤ ਵਾਲੀ, ਨਹੀਂ ਰੀਸਾਂ। ਵੇਖੋ, ਓਕੇ ਆ ਕਾਕੇ ਝੋਟੀ ਤੇਰੀ 100 ਦੀ 100।
ਨਹੀਂ ਨਹੀਂ, ਝੋਟੀ ਬਹੁਤ ਚੰਗੀ ਹੈ।
ਹਾਂ, ਥੱਲੇ ਹੀ ਮਾਰਦੇ ਹੁਣ, ਸਾਰਾ ਇਹਨੂੰ ਹੀ ਪਿਆਈ ਜਾਣਾ ਈ, ਧਰਤੀ ਮਾਂ ਨੂੰ ਹੀ ਕਰਦੇ। ਓਕੇ ਆ, ਚਵਾਈ ਤਾਂ ਬੇਫਿਕਰ ਹੋ ਜੇ ਅਗਲਾ।
ਹਾਂ ਹਾਂ, ਕੋਈ ਚੱਕਰ ਨਹੀਂ ਹੈ।
ਠੀਕ ਆ, ਧੰਨਵਾਦ। ਵੇਖੋ ਐਂਡ ਤੱਕ ਵੀਡੀਓ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਮੋਰਾਂਵਾਲੀ ਤੇ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਸੱਜਣੋ ਫਰੀਦਕੋਟ ਆ ਗਿਆ। ਮੋਰਾਂਵਾਲੀ ਨਗਰ ਦੇ ਵਿੱਚੋਂ ਕਾਕੇ ਵਪਾਰੀ ਦੇ ਘਰੋਂ ਤੁਹਾਨੂੰ ਦੋ ਜਾਨਵਰ ਵਿਖਾਵਾਂਗੇ। ਬਿਲਕੁਲ ਤਾਜੀ ਸੂਈ ਝੋਟੀ, ਜੇਰ ਹਜੇ ਪੈਣੀ ਆ ਤੇ ਕੱਟੇ ਨੂੰ ਜਨਮ ਦੇਤਾ। ਡਿਟੇਲ ਸਾਰੀ ਆਪਾਂ ਸੱਜਣੋ ਕਾਕੇ ਤੋਂ ਲਵਾਂਗੇ ਵੀ ਕਿਵੇਂ ਥਣਾਂ ਥੁਣਾਂ ਵੱਲੋਂ, ਧਾਰਾਂ ਧੂਰਾਂ ਵੱਲੋਂ ਤੇ ਕਿਹੜਾ ਸੂਆ ਸੂਈ ਆ ਤੇ ਇੱਕ ਗੱਬਣ ਮੈਂਹ। ਰਿਕਵੈਸਟ ਬੇਨਤੀ ਹਰ ਵੀਡੀਓ 'ਚ ਰਹਿੰਦੀ ਆ ਕਿ ਜਿਹੜਾ ਵੀ ਪਸ਼ੂ ਤੁਸੀਂ ਖਰੀਦਦੇ ਆ ਸੱਜਣੋ, ਤਸੱਲੀ ਕਰਕੇ ਖਰੀਦਦਾਰੀ ਕਰਿਓ। ਤੁਹਾਡਾ ਧੰਨਵਾਦ। ਬਹੁਤ ਚੰਗੀ ਝੋਟੀ, ਬੜਾ ਸਿੰਗ ਸੁੰਗ ਲੱਗਾ ਤੇ ਬੜਾ ਵਜਨ ਮੌਜੂਦ, ਬੜਾ ਬੱਚੇ ਬੁੱਚੇ ਤੇ ਸਹਿਮਤ। ਬਾਕੀ ਆਪਾਂ ਗੱਲਬਾਤ ਕਰਦੇ ਮਾਲਕ ਨਾਲ, ਜੁੜੇ ਰਹੋ ਐਂਡ ਤੱਕ। ਤੁਹਾਡਾ ਧੰਨਵਾਦ ਸਾਰੇ ਭੈਣਾਂ ਭਰਾਵਾਂ ਦਾ। ਕਾਕੇ ਸਤਿ ਸ੍ਰੀ ਅਕਾਲ, ਹੋਰ ਸੁਣਾ, ਚੜ੍ਹਦੀ ਕਲਾ?
ਸਤਿ ਸ਼੍ਰੀ ਅਕਾਲ ਬਾਈ। ਵਧੀਆ, ਠੀਕ ਹੈ। ਹਾਂ ਹਾਂ, ਬਸ।
ਤੇ ਅੱਜ ਫਿਰ ਪਰਨਾ ਬੰਨ੍ਹ ਲਿਆ ਹੈ ਚਿੱਟਾ।
ਉਹ ਯਾਰ ਠੰਡ ਜੀ ਲੱਗਦੀ ਮੈਂ ਕਿਹਾ ਸੌਖਾ ਹੈ।
ਠੰਡ ਤੈਨੂੰ ਵੀ ਲੱਗਦੀ ਹੈ ਬਾਈ? ਐਂ ਵੀ ਦੱਸਿਓ ਕਮੈਂਟ ਕਰਕੇ ਵੀ ਆਹ ਬੰਦੇ ਨੂੰ ਠੰਡ ਲੱਗ ਸਕਦੀ ਹੈ? ਨਹੀਂ ਲੱਗ ਸਕਦੀ। ਮੈਂ ਤਾਂ ਨਾ ਯਾਰ ਠੰਡ ਤੇਰੇ ਤੋਂ ਭੱਜੂਗੀ।
ਮੋਟਰਾਂ ਤੇ ਹਵਾ ਲੱਗਦੀ ਨਾ।
ਹਾਂ, ਮੋਟਰਸਾਈਕਲ ਤੇ ਠੰਡ ਲੱਗਦੀ ਹੈ ਹਨਾ, ਠੰਡ ਤਾਂ ਠੰਡ ਹੀ ਹੈ ਬਾਈ।
ਇਹ ਮੱਥਾ ਐ ਠਰਦਾ ਹੈਗਾ।
ਤੇ ਆਪਣਾ ਐਡਰੈਸ ਕਾਕੇ ਬਾਈ, ਇੱਥੇ ਜਿਆ ਬਲਬ ਵੱਜਦਾ ਤੇਰੀਆਂ ਅੱਖਾਂ 'ਚ।
ਪਿੰਡ ਮੋਰਾ ਵਾਲੀ, ਜ਼ਿਲ੍ਹਾ ਫਰੀਦਕੋਟ।
ਅੱਛਾ,
ਪਿੰਡ ਮੋਰਾ, ਜ਼ਿਲ੍ਹਾ ਫਰੀਦਕੋਟ।
ਪਿੰਡ ਮੋਰਾਂਵਾਲੀ ਤੇ ਜ਼ਿਲ੍ਹਾ ਫਰੀਦਕੋਟ। ਨੰਬਰ ਮੇਰੇ ਵੀਰ ਦਾ
9855427656।
985553 ਤੇ 27656, ਇਹਦੇ ਤੇ ਕਰੇ ਕੋਈ ਸੰਪਰਕ ਹਨਾ।
ਹੂੰ। ਹਾਂ ਹਾਂ ਹਾਂ।
ਆਪਣਾ ਵਪਾਰ ਦਾ ਕੰਮ ਆ। ਤੇ ਇਹ ਝੋਟੀ ਆਪਣੀ ਸੂਆ ਕਿਹੜਾ ਸੂਪੀ?
ਦੂਜਾ।
ਸੂਆ ਸੂਪੀ ਦੂਜਾ।
ਹੂੰ।
ਵੇਲ ਵੂਲ ਕੱਦ ਕੁੱਦ ਪੂਰਾ ਚੰਗਾ, ਉੱਚੇ ਲੰਮੇ ਕੱਦ ਦੀ।
ਪੂਰਾ ਪੂਰਾ ਵਧੀਆ। ਪੂਰੀ ਗੋਲ ਝੋਟੀ ਵਾਲੇ ਮੇਰੇ।
ਤੇ ਹੁਣ ਸੂਈ ਨੂੰ ਘੰਟਾ ਹੋ ਗਿਆ ਕਿ ਵੱਧ?
ਹੋ ਗਿਆ 2 ਘੰਟੇ ਬਸ।
ਠੀਕ ਆ, 2 ਘੰਟੇ ਸੂਈ ਨੂੰ ਹੋ ਗਏ। ਤੇ ਧਾਰਾਂ ਧੂਰਾਂ ਮਾੜੀਆਂ ਮੋਟਾ ਓਕੇ ਰਿਪੋਰਟ ਜਮਾ।
ਹਾਂ, ਧਾਰਾਂ ਤੇ ਰੋਕ ਗਏ ਉਹ ਨਾ ਕੋਈ ਟੈਨਸ਼ਨ। ਓਕੇ ਨਹੀਂ।
ਤੇ ਕਾਕੇ ਵੀਰੇ ਬੱਚਾ ਫਿਰ ਕੱਟੇ ਨੂੰ ਜਨਮ ਦੇਗੀ ਹੈ ਨਾ?
ਹਾਂ, ਕੱਟਾ ਹੈ।
ਠੀਕ ਆ। ਤੇ ਬਾਕੀ ਸਾਰੀ ਝੋਟੀ ਇੱਕ ਰੰਗ ਕਾਲੀ ਆ ਹਨਾ, ਪੂਛ 'ਚ ਹੀ ਆ ਚਾਰ ਕਵਾਲ।
ਆਹੀ ਆ ਬਸ, ਬਾਕੀ ਸਾਰੀ ਚੰਗੀ ਬਹੁਤ ਕੱਟੀ।
ਠੀਕ ਆ, ਬਾਕੀ ਪੱਠੇ ਪੁੱਠੇ ਚੱਕ ਲਏ ਕਰਮ ਵਾਲੀ ਨੇ ਹਨਾ ਸੂਕੇ, ਦੱਬੀ ਆਉਂਦੀ ਕਿੱਲੀ, ਸਿੰਗ ਸੁੰਗ ਪੂਰਾ ਚੰਗਾ ਨਾ।
ਹਾਂ ਹਾਂ, ਪੱਠੇ ਪੁੱਠੇ ਪਏ ਆ। ਹੂੰ। ਓਕੇ ਓਕੇ,
ਲਿਆ ਕੱਢ ਕੇ ਬਾਹਰ, ਇੱਥੇ ਨੇੜੇ ਨੇੜੇ ਤੋਰ ਚੈੱਕ ਕਰਾ ਲਈਏ ਆਪਾਂ, ਬਾਹਰ ਹਵਾ ਵੀ ਆ ਸੱਜਣੋ। ਤੇ ਬਾਕੀ ਜਾਤ ਕੁਆਲਿਟੀ ਝੋਟੀ ਦੀ ਬਹੁਤ ਜ਼ਿਆਦੇ ਚੰਗੀ ਆ, ਜਾਤ ਕੁਆਲਿਟੀ ਪੂਰੀ 100 ਦੀ 100, ਥਣ ਚਵਾਈ ਵਾਲਾ। ਬਾਕੀ ਤੁਹਾਨੂੰ ਨੇੜ ਤੋਂ ਆਪਾਂ ਚੈੱਕ ਕਰਾਵਾਂਗੇ। ਐ ਨੂੰ ਹੀ ਲੈ ਚੱਲਣਾ, ਬਾਹਲਾ ਗਾਂਹ ਕੱਢੀਏ ਵਿਚਾਰੀ ਨੂੰ। ਵੇਖੋ ਸੱਜਣੋ, ਵੇਲ ਕੱਦ ਕਾਠ ਇਹਦਾ ਗੈਸ ਤੁਸੀਂ ਲਾ ਲਓ, ਲੇਵਾ ਭਾਂਡਾ ਤੁਰਦੀ ਦਾ ਚੈੱਕ ਕਰ ਲਓ, ਕੋਈ ਖਰਚ ਨਹੀਂ ਕਿਉਂਕਿ ਹੁਣ ਸੂਈ ਤਾਜੀ। ਤੇ ਮੰਨ ਲਓ ਵੀ ਆਹ ਵੇਖੋ ਇਹਦੇ ਫੇਸ ਕੁਆਲਿਟੀ, ਮੂੰਹ ਤੋਂ ਜਾਤ ਕੁਆਲਿਟੀ ਤੁਸੀਂ ਵੀ ਇਹਦੀ ਨਰਖ ਪਰਖ ਕਰ ਲਓ। ਥਣਾਂ ਦਾ ਸਾਈਜ਼, ਆਪਸੀ ਗੈਪ ਦੂਰੀ ਬੜੀ ਸੋਹਣੀ ਲੱਗੀ ਵੀ ਆ ਕੱਟੀ ਨੂੰ ਤੇ ਓਕੇ ਰਿਪੋਰਟ ਰਹੂਗੀ। ਬਾਕੀ ਗੱਲ ਸਾਰੀ ਸੱਜਣੋ ਰੇਟ ਤੇ ਜਾਊਗੀ ਵੀ ਵੀਰ ਹਰੀ ਇਹਦੀ ਡਿਮਾਂਡ ਕੀ ਕਰਨਗੇ। ਆਹ ਵੇਖੋ ਇਧਰੋਂ ਵੀ ਥਣਾਂ ਥੁਣਾਂ ਦਾ ਗੈਪ, ਆਪਸੀ ਦੂਰੀ
ਪੂਰੀ ਓਕੇ ਯਾਰ, ਉਹ ਕੋਈ ਚੱਕਰ ਨਹੀਂ।
ਹਨਾ, 100 ਦੀ 100 ਝੋਟੀ ਆ ਨਾ।
ਹਾਂ।
ਆਹ ਮਾੜੀ ਜੀ ਆਹ ਚੱਕ ਦਈਏ, ਇੱਥੋਂ ਆਪਾਂ ਵਿਖਾ ਦਈਏ।
ਹੂੰ ਹੂੰ। ਨਹੀਂ ਨਹੀਂ, ਪੂਰੀ ਕਰ
ਹਾਂ ਵੇਖੋ ਸੱਜਣੋ, ਆਹ ਵੇਖੋ ਐਨ ਜਿਵੇਂ ਕਹਿ ਦਈਏ ਨਾ ਇੱਕ ਰੰਗ ਕਾਲੀ ਆ ਕਰਮ ਵਾਲੀ। ਬਸ ਕਰ ਬਸ ਕਰ, ਢੱਕ ਦੇ, ਬਾਹਲੀ ਨਾ ਲਾਈਏ ਯਾਰ, ਜੇਰ ਜੁਰ ਪੈਣੀ ਆ, ਤਾਜੀ ਸੂਈ ਐਵੇਂ ਆਪਾਂ ਇਹਦਾ ਜਾਨਵਰ ਆ। ਤੇ ਸਾਹਿਬ ਇਹਦਾ ਰੇਟ ਡਿਮਾਂਡ ਕੀ ਕਰਾਂਗੇ, ਕਿੰਨੇ ਦੀ ਦੇ ਦਈਏ ਯਾਰ?
ਮੋਲ ਇੱਕ ਦਸ ਕਰ ਦੇ ਯਾਰ, ਵੇਖ ਲੈ ਜਿੰਨੇ ਦੀ ਹੈ, ਮੁੱਲ ਤੱਕ ਦਸ ਕਰਦੇ, ਕੋਈ ਨਹੀਂ ਕਰ ਲੈ ਮਾਰਦਾ ਨਾ।
ਡਿਮਾਂਡ ਇਹਦੀ 1,10,000 ਕਰਦੇ ਆ ਤੇ ਪਿਆਰ ਮੁਹੱਬਤ
ਹਾਂ ਹਾਂ, ਹੋ ਜੂਗਾ ਹੋ ਜੂਗਾ।
ਠੀਕ ਆ, ਜਿਹੜਾ ਭੈਣ ਭਰਾ ਆਊਗਾ ਹਨਾ ਸੰਪਰਕ ਕਰ ਲੇ ਤੇ ਦੇ ਦੇਵਾਂਗੇ ਹਨਾ।
ਹਾਂ ਹਾਂ, ਹੋ ਜੂਗਾ। ਹਾਂ ਹਾਂ, ਦੇ ਦਿਆਂਗੇ, ਕੋਈ ਚੱਕਰ ਨਹੀਂ।
ਬਾਕੀ ਧਾਰਾਂ ਧੂਰਾਂ ਊਂ ਕੱਢੀਆਂ ਕਿ ਹਜੇ ਨਹੀਂ ਕੱਢੀਆਂ?
ਓਕੇ ਓਕੇ ਯਾਰ, ਧਾਰ ਵਾਲੀ ਨਾ ਡਰਦੀ।
ਜਮਾ ਓਕੇ।
ਹਾਂ, ਓਕੇ ਨਹੀਂ 100,
ਠੀਕ ਆ, 100 ਦੀ 100 ਓਕੇ।
ਇਹ ਗਾਰੰਟੀ ਹੋਊਗੀ ਆਪਣੀ।
ਠੀਕ ਆ ਠੀਕ ਆ, ਬੱਚੇ ਬੁੱਚੇ ਤੇ ਸਹਿਮਤ ਆ ਨਾ?
ਓਕੇ ਓਕੇ, ਆ ਲੈ ਬੱਚਾ ਤਾਂ ਲੱਗਦਾ ਆਪਾਂ ਇਹ ਮੈਂ ਜੇਰ ਜੀ ਪੈ ਲਈਏ।
ਠੀਕ ਠੀਕ ਆ, ਜੇਰ ਪੈ ਜੇ ਕੜਾ ਨਾ ਛੇਤੀ ਆਂਦੇ ਪੈ ਜਾਂਦੀ ਹੈ ਨਾ। ਤੇ ਉਹ ਮੈਂ ਦਾ ਕੀ ਲੇਖਾ ਜੋਖਾ?
ਹੂੰ ਹੂੰ। ਇਹ 12 ਕਿਲੋ ਦੁੱਧ ਦੇ ਰਹੀ ਮੌਜ ਨਾਲ।
12 ਕਿਲੋ ਦੁੱਧ ਨਹੀਂ, ਲੇਵਾ ਲੂਆ ਇਹਦੇ ਕੋਲੇ ਵੀ ਚੰਗਾ, ਧੱਕ ਥੋੜੀ ਜਿਹੀ ਗਾਂਹ ਰੱਖਦੀ ਹੈ ਨਾ, ਭਰ ਲੂਗੀ।
ਹਾਂ ਹਾਂ, ਬਾਕੀ ਥੋੜੀ ਜਿਹੀ ਘਾਹ ਭਰ ਲੂਗੀ, ਚੰਗ ਜਿਹੜੀ ਕੱਢੂਗੀ ਇਹ ਤਾਂ।
ਦਿਨ ਕਿੰਨੇ ਲੈ ਜੂ?
ਲੈ ਜੀ ਦੋ ਚਾਰ।
2-4 ਦਿਨ ਲੈ ਜੂ ਹਨਾ।
ਹੂੰ।
ਤੇ ਤਿਆਰੀ ਚ ਹੀ ਆ ਮੰਨ ਲਾ ਹਨਾ।
ਤਿਆਰੀ ਕੀ ਹੈ? ਹਾਂ,
ਸੂਆ ਕਿਹੜਾ ਸੂਗੀ?
ਕੀ ਝੱਕ ਸੂਗੀ ਯਾਰ।
ਉਹਦੇ ਮਾਲਕਾਂ ਨੇ ਦੱਸਿਆ ਵੀ ਤੀਜਾ ਸੂਗੀ।
ਹੂੰ।
ਠੀਕ ਆ। ਤੇ ਬਾਕੀ ਥਣਾ ਲੋ ਟਿੱਪੀ ਭਾਰ ਲੋ ਕੇ, ਇਹ ਗਰੰਟੀ ਆ।
ਓਕੇ ਓਕੇ,
ਕੱਢੀ ਇਹਨੂੰ ਵੀ ਤੋਰ ਕਰਾ ਚੱਕ।
ਇਹ ਕੋਈ ਗਾਰੰਟੀ ਹੋਊਗੀ ਯਾਰ।
ਲਓ ਵੀ ਸੱਜਣੋ, ਇਹਨੂੰ ਭੁੱਖ ਲੱਗ ਗਈ ਆ ਕਰਮਾਂ ਵਾਲੇ ਨੂੰ ਤੇ ਥਣ ਪਾ ਲਿਆ ਮੂੰਹ 'ਚ। ਆਹ ਵੇਖੋ, ਬਸ ਨੇੜੇ ਹੀ ਆ ਕੰਮ ਤੇ ਇਹਨੇ ਆਪ ਹੀ ਐਨ ਆਪਦੇ ਜੋਗਾ ਉਦਮ ਕਰ ਲਿਆ ਕਰਮਾਂ ਵਾਲੇ ਨੇ, ਉੱਠ ਕੇ ਝੋਟੀ ਨੂੰ ਲੱਗ ਗਿਆ ਚੁੰਗਲ। ਆ ਜਾਓ, ਤੀਜਾ ਸੂਆ ਸੂਈ ਮੈਂ ਜਿਹੜੀ ਆਪਾਂ ਉਹਦੀ ਤੋਰ ਚੈੱਕ ਕਰ ਲਈਏ। ਵਜਨ ਚੰਗਾ, ਹਾਂ ਕੱਢ ਦੇ ਬਾਹਰ, ਕੋਈ ਚੱਕਰ ਨਹੀਂ, ਇਹਨੂੰ ਤਾਂ ਕੋਈ ਡਰ ਨਹੀਂ। ਤੇ ਵੇਖੋ ਬਾਡੀ ਸਟਰਕਚਰ ਸਾਰੀ ਮੈਂ ਦੁੱਧ ਵਾਲੀ। ਤੇ ਬਾਕੀ ਤੁਸੀਂ ਆਪਣੇ ਆਪ ਤੇ ਗੈਸ ਕਰ ਲਾ ਮਾੜੀ ਜੀ ਗਾਂਹ, ਹੁਣ ਗਾਂਹ ਘੁਮਾ ਲਾ।
ਵੇਖੋ ਸੱਜਣੋ, ਮੈਂਹ ਦੀ ਵਾਕਈ ਗੱਲਬਾਤ ਕਾਕੇ ਨੇ ਜਿਹੜੀ ਤੁਹਾਨੂੰ ਦੱਸੀ ਆ ਨਾ ਵੀ ਦੁੱਧ ਵਾਲੀ ਪੱਖ ਤੋਂ ਕੁਆਲਿਟੀ ਚੰਗੀ ਆ, ਦਿਨ ਲੈਂਦੀ ਆ, ਲੇਵਾ ਸੋਹਣਾ, ਬਾਕੀ ਸਰੀਰਕ ਢਾਂਚਾ ਵੀ ਜਿਹੜਾ ਉਹ ਤੁਹਾਡੇ ਸਾਹਮਣੇ ਕਰਤਾ ਆਪਾਂ। ਕਰੋ ਚੈੱਕ ਇਹਦੀ ਤੋਰ। ਤਿਆਰੀ ਦੇ ਵਿੱਚ ਮੈਂਹ, ਦਿਨ ਦੋ ਲੈ ਜੇ, ਤਿੰਨ ਲੈ ਜੇ, ਉਹ ਕੁਦਰਤ ਦੇ ਹੱਥ ਹੁੰਦਾ ਹਨਾ, ਬਾਕੀ ਤਿਆਰੀ ਦੇ ਵਿੱਚ। ਤੇ ਕਾਕੇ ਵੀਰੇ ਬੰਨ੍ਹ ਲਾ ਇਹਨੂੰ, ਤੇ ਇਹਦਾ ਰੇਟ ਕੀ ਰੱਖਾਂਗੇ?
ਜੈ ਜੀ ਆ, ਬਾਹਲਾ ਨਹੀਂ ਰੱਖਣਾ।
ਅੱਛਾ, ਜਾਇਜ਼ ਹੀ ਕਹਿੰਦਾ ਕਰੂੰਗਾ, ਹੌਲੀ ਕਿਤੇ ਨੇ ਕਹਿੰਦਾ ਸੱਜਣੋ, ਆਂਹਦਾ ਇਹਦਾ ਆਪਾਂ ਜਾਇਜ਼ ਹੀ ਕਰਾਂਗੇ, ਬਾਹਲਾ ਨਹੀਂ। ਆਹ ਤਾਂ ਝੋਟੀ ਡਰਾਕਲ ਆ ਤੇ ਬਾਕੀ ਓਕੇ ਰਿਪੋਰਟ ਰਹੂਗੀ। ਵੇਖੋ ਜਮਾਂ ਹੀ ਓਕੇ, ਸਿੰਗ ਸੁੰਗ, ਫੇਸ ਕੁਆਲਿਟੀ, ਜਾਤ ਕੁਆਲਿਟੀ। ਆਹ ਢਹਿ ਪਿਆ ਜੇ ਚੁੰਘਣ, ਬੇਫਿਕਰ ਹੋ ਜਾਓ। ਤੇ ਕਿੰਨੇ ਦੀ ਦੇ ਦਈਏ ਫੇਰ ਵੀ?
ਤੇ ਮੁੱਲ ਤਾਂ 85,000, ਕੋਈ ਨਹੀਂ, ਕਰ ਲੈ ਮਾਣ ਤਾਣ ਯਾਰ।
ਮੁੱਲ 85,000 ਤੇ ਮਾਨਤਾਨ ਕਰ ਲਾਂਗੇ।
ਹਾਂ ਹਾਂ, ਕੀ ਕਰੀਏ, ਲੋਕ ਹੀ ਬੜੇ ਪੈਸੇ ਮੰਗਦੇ ਆ, 2-2 ਲੱਖ ਮੰਗੀ ਜਾਂਦੇ, ਕੀ ਕਰੀਏ ਹੈਂ।
ਹੈਂ, ਮੰਗੀ ਜਾਂਦੇ ਆ ਆਪਣੇ ਭੈਣਾਂ ਭਰਾ ਮੰਗਦੇ ਤੇ ਗਾਂਹ ਆਪਾਂ ਵੀ ਮੰਗਣੇ ਹੀ ਆ ਫਿਰ।
ਆਪਾਂ ਕਹਾ
ਪਿੱਛੋਂ ਐ ਨੂੰ ਕਰਦੇ ਮੈਂ ਮਾੜੀ ਜੀ 85,000 ਚੋਂ ਕਰ ਦਿਆਂਗੇ ਨਾ ਮਾਣ ਤਾਨ ਆਏ ਭੈਣ ਭਰਾ ਦਾ ਖੁੱਲਾ।
ਹਾਂ ਹਾਂ, ਕਰ ਦਿਆਂਗੇ, ਖੁੱਲਾ ਖੁੱਲਾ ਹੋ ਜੂ ਮਾਨ ਤਾਨ।
ਲਓ ਵੀ ਸੱਜਣੋ, ਲੇਵੇ ਭਾਂਡੇ ਵਾਲੀ ਮੈਂਹ, 12 ਕਿਲੋ ਦੁੱਧ ਵੀਰ ਕਹਿੰਦਾ ਮਗਰਲੇ ਸੂਏ ਦਾ, ਬਾਕੀ ਗੈਸ ਤੁਸੀਂ ਲਾ।
ਉਹ ਦੇ ਦੂ ਕੋਈ ਮੋਜ ਨਾਲ ਲੈ ਲਓ ਘਰ।
ਹਾਂ, ਵਜਨ ਵਜਨ ਚੰਗਾ ਹਨਾ। ਤੇ ਆਹ ਕੱਟੀ ਪਹਿਲਾਂ ਨਾ ਕਿੰਨਾ ਕੁ ਦੁੱਧ ਦਿੰਦੀ ਰਹੀ ਆ?
ਇਹ 12 ਕਿਲੋ ਮੋਜ ਨਾਲ ਖੁੱਲਾ ਡੁੱਲਾ ਦੁੱਧ ਪਾਣੀ।
ਐਤਕੀ 12 ਦੇਈ ਜਾਊ ਖੁੱਲਾ ਹਨਾ।
ਹਾਂ, ਦੇ ਜੂ ਮੋਜ ਨਾ। ਹਾਂ।
ਠੀਕ ਆ, ਠੀਕ ਆ। ਧੰਨਵਾਦ ਸੱਜਣੋ ਵੀਡੀਓ ਨੂੰ ਐਂਡ ਤੱਕ ਵੇਖਣ ਲਈ।